ਖਬਰਨਾਮਾ ਦੇਖ ਰਹੇ ਸਾਰੇ ਹੀ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਹਾਂ ਤੁਹਾਡਾ ਹੋਸਟ ਰਾਜ। ਕੀ ਬਣੇਗਾ ਸ਼੍ਰੋਮਣੀ ਅਕਾਲੀ ਦਲ ਦਾ 2027 ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ? ਕਿਹੜੇ ਪਾਸੇ ਜਾਣਗੇ ਸੁਖਬੀਰ ਸਿੰਘ ਬਾਦਲ? ਸੁਖਬੀਰ ਸਿੰਘ ਬਾਦਲ ਵੈਸੇ ਤਾਂ ਕਹਿ ਰਹੇ ਨੇ ਕਿ ਅਸੀਂ ਕਿਸੇ ਵੀ ਹਾਲਤ ਵਿੱਚ ਭਾਰਤੀ ਜਨਤਾ ਪਾਰਟੀ ਦੇ ਨਾਲ ਗੱਠਜੋੜ ਕਰਕੇ 2027 ਦੀ ਵਿਧਾਨ ਸਭਾ ਦੀ ਚੋਣ ਨਹੀਂ ਲੜਾਂਗੇ, ਯਾਨੀ ਕਿ ਆਪਣੇ ਬਲ ਬੂਤੇ ਉੱਤੇ ਚੋਣ ਲੜੀ ਜਾਵੇਗੀ। ਜੇਕਰ ਮੌਜੂਦਾ ਹਾਲਾਤਾਂ ਦੀ ਗੱਲ ਕਰੀਏ ਸ਼੍ਰੋਮਣੀ ਅਕਾਲੀ ਦਲ ਦੀ, ਤੇ ਬੜੀ ਡਾਵਾਂਡੋਲ ਹੈ। ਸੁਖਬੀਰ ਸਿੰਘ ਬਾਦਲ ਦੀ ਜਿਹੜੀ ਜ਼ਮੀਨੀ ਰਿਪੋਰਟ ਹੈ, ਖਾਸ ਕਰਕੇ ਕੌਮ ਨਹੀਂ ਚਾਹੁੰਦੀ ਕਿ ਸੁਖਬੀਰ ਸਿੰਘ ਬਾਦਲ ਫਿਰ ਦੁਬਾਰਾ ਸ਼੍ਰੋਮਣੀ ਅਕਾਲੀ ਦਲ ਦੀ ਅਗਵਾਈ ਕਰਨ, ਜਿਵੇਂ ਕਿ ਤੀਜੀ ਵਾਰ ਉਹ ਪ੍ਰਧਾਨ ਬਣ ਚੁੱਕੇ ਨੇ। ਕੌਮ ਵੱਲੋਂ ਵਿਰੋਧ ਕੀਤਾ ਜਾ ਰਿਹਾ ਹੈ, ਸੰਗਤਾਂ ਵੱਲੋਂ ਤਾਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਸਾਬਕਾ ਜਥੇਦਾਰ ਨੂੰ ਲੈ ਕੇ ਵਿਰੋਧ ਕੀਤਾ ਜਾ ਰਿਹਾ ਹੈ ਕਿ ਸਾਨੂੰ ਭਈ ਸ਼੍ਰੀ ਅਕਾਲ ਤਖਤ ਸਾਹਿਬ ਦੇ ਕਾਰਜਕਾਰੀ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਨੇ। ਇੱਕ ਪਾਸੇ ਸ਼੍ਰੋਮਣੀ ਅਕਾਲੀ ਦਲ ਦਾ ਬਾਗੀ ਧੜਾ ਤੇ ਦੂਸਰੇ ਪਾਸੇ ਸ਼੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ 2 ਦਸੰਬਰ 2024 ਨੂੰ ਬਣੀ ਸ਼੍ਰੋਮਣੀ ਅਕਾਲੀ ਦਲ ਦੀ 7 ਮੈਂਬਰੀ ਕਮੇਟੀ, ਜਿਸ ਦੇ 5 ਮੈਂਬਰ ਜਿਹੜੇ ਕਾਰਜਸ਼ੀਲ ਨੇ, ਵਰਕਸ਼ੀਲ ਨੇ, ਕਿਉਂਕਿ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਵੀ ਹੱਥ ਖੜ੍ਹੇ ਕਰ ਗਏ, ਕਿਰਪਾਲ ਸਿੰਘ ਬਡੂੰਗਰ ਚਲੋ ਉਹ ਓਲਡ ਏਜ ਨੇ, ਉਹਨਾਂ ਦਾ ਤਾਂ ਕੋਈ ਐਡੀ ਵੱਡੀ ਗੱਲ ਨਹੀਂ ਕਿਉਂਕਿ ਉਹਨਾਂ ਦਾ ਤਾਂ ਦਵਾਈ ਦੱਪਾ ਚੱਲਦਾ ਹੈ। ਲੇਕਿਨ ਹੁਣ ਇਹ ਇਹਨਾਂ ਦਾ ਆਪਸੀ ਗੱਠਜੋੜ ਹੁੰਦਾ ਹੈ ਜਾਂ ਨਹੀਂ ਹੁੰਦਾ, ਇਸ ਬਾਰੇ ਅਸੀਂ ਗੱਲਬਾਤ ਕਰਾਂਗੇ। ਗੁਪਤ ਸੂਚਨਾ ਮਿਲੀ ਹੈ ਕਿ Manpreet Ayali ਦੇ ਸੰਪਰਕ ਦੇ ਵਿੱਚ ਨੇ ਸੁਖਬੀਰ ਸਿੰਘ ਬਾਦਲ, ਕਿਉਂਕਿ ਇੱਕ ਪਾਸੇ Sikander Malooka ਕਹਿ ਰਹੇ ਨੇ ਕਿ ਭਾਰਤੀ ਜਨਤਾ ਪਾਰਟੀ ਦੇ ਗੱਠਜੋੜ ਤੋਂ ਬਿਨਾਂ ਸ਼੍ਰੋਮਣੀ ਅਕਾਲੀ ਦਲ ਦਾ ਫਿਰ ਦੁਬਾਰਾ ਹੋਂਦ ਵਿੱਚ ਆਉਣਾ ਮੁਸ਼ਕਲ ਹੈ। Sikander Malooka ਇਹ ਵੀ ਕਹਿ ਰਹੇ ਨੇ ਕਿ ਜੇਕਰ ਨਵੀਂ ਸ਼੍ਰੋਮਣੀ ਅਕਾਲੀ ਦਲ ਬਣਦੀ ਹੈ ਤੇ ਸੁਖਬੀਰ ਸਿੰਘ ਬਾਦਲ ਦਾ ਹੱਦੋਂ ਬਾਹਲਾ ਨੁਕਸਾਨ ਹੋਵੇਗਾ। ਜਿਹੜੇ Manpreet Ayali ਨੇ, Manpreet Ayali ਸ਼੍ਰੀ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਨੇ, ਉਸ ਦੇ ਨਾਲ ਨੇ ਐਡਵੋਕੇਟ ਇਕਬਾਲ ਸਿੰਘ ਝੁੰਦਾ, ਬੀਬਾ ਸਤਵੰਤ ਕੌਰ, ਗੁਰਪ੍ਰਤਾਪ ਸਿੰਘ ਵਡਾਲਾ ਅਤੇ ਸੰਤਾ ਸਿੰਘ ਉਮੈਦਪੁਰੀ, ਜਿਨ੍ਹਾਂ ਵੱਲੋਂ ਬੜੇ ਉਤਸ਼ਾਹ ਦੇ ਨਾਲ ਭਰਤੀ ਕੀਤੀ ਜਾ ਰਹੀ ਹੈ। 20,14,000 ਭਰਤੀ ਹੋ ਗਈ ਹੈ, 5000 ਦਾ ਹਾਲੇ ਡਾਟਾ ਆਉਣਾ ਬਾਕੀ ਹੈ। ਜੂਨ ਜੁਲਾਈ ਦੇ ਵਿੱਚ ਇਹ ਭਰਤੀ ਤਾਂ ਫਿਰ 50 ਲੱਖ ਹੋ ਜਾਵੇਗੀ। ਹੁਣ ਟਾਰਗੇਟ ਕੀਤਾ ਜਾ ਰਿਹਾ ਹੈ Manpreet Ayali ਨੂੰ ਕਿ Manpreet Ayali ਨੂੰ ਜਿਵੇਂ ਮਰਜ਼ੀ ਸ਼੍ਰੋਮਣੀ ਅਕਾਲੀ ਦਲ ਲਈ ਕਨਵਿੰਸ ਕੀਤਾ ਜਾਵੇ। ਇਹ ਹੁਣ ਇੱਕੋ ਹੀ ਰਹਿ ਗਿਆ ਹੈ ਟੀਚਾ ਸੁਖਬੀਰ ਸਿੰਘ ਬਾਦਲ ਦਾ ਕਿ ਜੇਕਰ Manpreet Ayali ਨੂੰ ਆਪਣੇ ਵੱਲ ਕਰ ਲਿਆ ਜਾਂਦਾ ਹੈ, ਜੇ ਗੱਲ ਕਰੀਏ ਅਸੀਂ Manpreet Ayali ਦੀ, ਸੁਲਝੇ ਹੋਏ ਇਨਸਾਨ ਨੇ, ਛਵੀ ਬੇਦਾਗ ਹੈ, ਇਮਾਨਦਾਰ ਨੇ, ਚਾਹੇ ਉਹਨਾਂ ਦੇ ਵੱਡੇ ਬਿਜ਼ਨਸ ਨੇ, ਵੱਡੇ ਐਮਪਾਇਰ ਨੇ, ਲੇਕਿਨ ਉਹ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮ ਤੇ ਇਨ ਬਿਨ ਪਹਿਰਾ ਦੇ ਰਹੇ ਨੇ। ਹਾਲਾਂਕਿ ਸ਼੍ਰੋਮਣੀ ਅਕਾਲੀ ਦਲ ਦੀ ਇਸ ਕਮੇਟੀ ਵੱਲੋਂ ਸਭ ਤੋਂ ਜ਼ਿਆਦਾ ਜੇਕਰ ਪਹਿਰੇਦਾਰੀ ਦਿੱਤੀ ਜਾ ਰਹੀ ਹੈ, ਉਹ ਨੇ Manpreet Ayali. ਤੇ Manpreet Ayali ਇਹ ਵੀ ਨਹੀਂ ਕਹਿੰਦੇ ਕਿ ਅਸੀਂ ਨਵੀਂ ਪਾਰਟੀ ਬਣਾਉਣੀ ਹੈ। ਉਹ ਕਹਿੰਦੇ ਅਸੀਂ ਸ਼੍ਰੋਮਣੀ ਅਕਾਲੀ ਦਲ ਲਈ ਕੰਮ ਕਰ ਰਹੇ ਹਾਂ, ਅਸੀਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮਨਾਮੇ ਨੂੰ ਸਮਰਪਿਤ ਹਾਂ। Manpreet Ayali ਦੇ ਮੂੰਹ ਦੇ ਵਿੱਚੋਂ ਇੱਕ ਵਾਰ ਵੀ ਨਹੀਂ ਨਿਕਲਿਆ ਕਿ ਅਸੀਂ ਨਵੀਂ ਸ਼੍ਰੋਮਣੀ ਅਕਾਲੀ ਦਲ ਜਾਂ ਸ਼੍ਰੋਮਣੀ ਅਕਾਲੀ ਦਲ ਅਨੰਦਪੁਰ ਸਾਹਿਬ ਬਣਾਵਾਂਗੇ। ਸ਼੍ਰੋਮਣੀ ਅਕਾਲੀ ਦਲ ਦੇ ਬਾਗੀ ਧੜੇ ਗੁਰਪ੍ਰਤਾਪ ਸਿੰਘ ਵਡਾਲਾ ਨੇ ਜ਼ਰੂਰ ਕਿਹਾ, ਬੀਬੀ ਜਗੀਰ ਕੌਰ ਨੇ ਜ਼ਰੂਰ ਕਿਹਾ ਕਿ ਸੰਵਿਧਾਨਕ ਪਾਰਟੀ ਬਣਾਵਾਂਗੇ ਜਿਹੜੀ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਹੋਵੇ। ਲੇਕਿਨ ਵੋਟਾਂ ਸ਼੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਬਣੀ ਇਸ ਪੰਜ ਮੈਂਬਰੀ ਕਮੇਟੀ ਵੋਟਾਂ ਕਿਹਦੇ ਵਾਸਤੇ ਮੰਗ ਰਹੀ ਹੈ, ਮੈਂਬਰ ਕਿਹੜੀ ਪਾਰਟੀ ਵਾਸਤੇ ਜੋੜ ਰਹੀ ਹੈ? ਸਿਰਫ ਤੇ ਸਿਰਫ ਸ਼੍ਰੋਮਣੀ ਅਕਾਲੀ ਦਲ ਵਾਸਤੇ। ਇਸ ਕਰਕੇ ਦੱਸਦੇ ਨੇ ਕਿ ਗੁਪਤ ਮੀਟਿੰਗਾਂ Manpreet Ayali ਅਤੇ ਸੁਖਬੀਰ ਸਿੰਘ ਬਾਦਲ ਦੀਆਂ ਹੋਣ ਜਾ ਰਹੀਆਂ ਨੇ, ਜਿਹਦੇ ਵਿੱਚ ਕਨਵਿੰਸ ਕੀਤਾ ਜਾਵੇਗਾ Manpreet Ayali ਨੂੰ। ਅਸੀਂ ਤਾਂ ਬੜੇ ਦੇਰ ਦੇ ਕਹਿੰਦੇ ਆ ਰਹੇ ਹਾਂ ਕਿ Manpreet Ayali ਨੂੰ ਜਾਂ ਤਾਂ ਪ੍ਰਧਾਨ ਬਣਾ ਦਿਓ ਜਾਂ ਸ਼੍ਰੋਮਣੀ ਅਕਾਲੀ ਦਲ ਦਾ ਵਾਈਸ ਪ੍ਰਧਾਨ ਬਣਾ ਦਿਓ ਤੇ ਜਾਂ ਐਜ਼ ਏ 2027 ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ ਐਜ਼ ਏ ਮੁੱਖ ਮੰਤਰੀ ਦਾ ਚਿਹਰਾ ਬਣਾ ਦਿਓ, ਕਿਉਂਕਿ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਨੇ। ਕੌਮ ਜਿਹੜੀ ਹੈ Manpreet Ayali ਦੇ ਮੂੰਹ ਨੂੰ ਸ਼੍ਰੋਮਣੀ ਅਕਾਲੀ ਦਲ ਨੂੰ ਵੋਟ ਪਾ ਦੇਵੇਗੀ, ਕਿਉਂਕਿ Manpreet Ayali ਵਾਰ-ਵਾਰ ਹਰੇਕ ਸਟੇਜ ਤੇ ਕਹਿ ਰਹੇ ਨੇ ਕਿ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਹਾਂ, ਅਸੀਂ ਉਹ ਇਨ ਬਿਨ ਹੁਕਮ ਜਿਹੜੇ ਹੋਏ ਨੇ ਉਹ ਲਾਗੂ ਕਰ ਰਹੇ ਹਾਂ। ਦੂਸਰੇ ਪਾਸੇ ਅਸੀਂ ਵੋਟਾਂ ਮੰਗ ਰਹੇ ਹਾਂ ਸ਼੍ਰੋਮਣੀ ਅਕਾਲੀ ਦਲ ਦੀ ਬਹਾਲੀ ਵਾਸਤੇ, ਸ਼੍ਰੋਮਣੀ ਅਕਾਲੀ ਦਲ ਵਾਸਤੇ। ਇਸ ਕਰਕੇ ਕਈ ਪੱਤਰਕਾਰ ਕਹਿ ਰਹੇ ਨੇ ਕਿ ਅੰਦਰ ਖਾਤੇ ਜਲਦੀ ਤੋਂ ਜਲਦੀ ਸੁਖਬੀਰ ਸਿੰਘ ਬਾਦਲ ਅਤੇ Manpreet Ayali ਦੀ ਮੀਟਿੰਗ ਹੋ ਸਕਦੀ ਹੈ, ਜਿਸ ਵਾਸਤੇ ਕਨਵਿੰਸ ਕੀਤਾ ਜਾ ਸਕਦਾ ਹੈ, ਕਿਉਂਕਿ ਜੇ ਸੁਖਬੀਰ ਸਿੰਘ ਬਾਦਲ ਪ੍ਰਧਾਨਗੀ Manpreet Ayali ਦੀ ਝੋਲੀ ਦੇ ਵਿੱਚ ਆ ਤੇਜਾ ਸਿੰਘ ਸਮੁੰਦਰੀ ਹਾਲ ਦੇ ਵਿੱਚ ਜਿਹੜੀ 12 ਅਪ੍ਰੈਲ ਨੂੰ ਮੀਟਿੰਗ ਹੋਈ ਹੈ ਪਾ ਦਿੰਦੇ, ਤਾਂ ਮੈਂ ਕਹਿੰਦਾ ਸ਼੍ਰੋਮਣੀ ਅਕਾਲੀ ਦਲ ਨੂੰ ਦੁਨੀਆ ਦੀ ਕੋਈ ਤਾਕਤ ਵੀ ਹਰਾ ਨਹੀਂ ਸਕਦੀ ਸੀ 2022 27 ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ। ਲੇਕਿਨ ਸੁਖਬੀਰ ਸਿੰਘ ਬਾਦਲ ਨੇ ਆਪਣੀ ਮਨਮਰਜ਼ੀ ਕੀਤੀ ਆ, ਹੁਣ ਖਮਿਆਜ਼ਾ ਭੁਗਤਣਾ ਪੈ ਜਾਵੇਗਾ। ਆ ਜਿਮਨੀ ਚੋਣ ਜਿਹੜੀ ਹੋ ਰਹੀ ਹੈ ਹਲਕਾ ਲੁਧਿਆਣਾ ਪੱਛਮੀ ਤੋਂ, ਇੱਧਰ ਸੁਖਬੀਰ ਸਿੰਘ ਬਾਦਲ ਨੂੰ ਵੀ ਪਤਾ ਲੱਗ ਗਿਆ ਹੈ ਕਿ Manpreet Ayali ਤੋਂ ਬਿਨਾਂ ਸਾਡਾ ਕੋਈ ਹਾਲ ਨਹੀਂ। ਜਿਹੜੀ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮਨਾਮੇ ਤੋਂ ਬਣੀ ਕਮੇਟੀ ਹੈ, ਸਾਨੂੰ ਉਸ ਦੇ ਅੰਡਰ ਹੋ ਕੇ ਚੱਲਣਾ ਹੀ ਪਵੇਗਾ। ਇਸ ਕਰਕੇ ਹੁਣ ਵਿਉਂਤਬੰਦੀਆਂ ਬਣਾਈਆਂ ਜਾ ਰਹੀਆਂ ਨੇ, ਸਲਾਹਾਂ ਦੇ ਰਹੇ ਨੇ ਸੁਖਬੀਰ ਸਿੰਘ ਬਾਦਲ ਨੂੰ Sikander Malooka ਕਿ ਕਨਵਿੰਸ ਕਰੋ, ਸਮਝੌਤਾ ਕਰੋ, ਸਮਝੌਤੇ ਦੇ ਵਿੱਚ ਹੀ ਭਲਾਈ ਹੈ, ਸਮਝੌਤਾ ਕਰਕੇ ਹੀ 2027 ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ ਸਰਕਾਰ ਬਣਾਈ ਜਾ ਸਕਦੀ ਹੈ।